ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਪਣੇ ਚੈਨਲ YouTube Farmer ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਗੱਲ ਕਰਨ ਲੱਗਿਆ ਮੌਸਮ ਦੀ ਵੀ 13 ਮਾਰਚ ਨੂੰ ਪੰਜਾਬ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ। 13 ਤਰੀਕ ਨੂੰ ਬੱਦਲਵਾਈ ਨਾਲ ਮੀਂਹ ਦੇ ਆਸਾਰ ਬਣ ਰਹੇ ਹਨ। ਉਸ ਸੰਬੰਧੀ ਜਾਣਕਾਰੀ ਤੁਹਾਨੂੰ ਦੱਸਾਂਗੇ ਕਿ ਪੰਜਾਬ ਵਿੱਚ ਮੀਂਹ ਪੈਣ ਦੇ ਕਿੰਨੇ ਕੁ ਚਾਂਸ ਹਨ ਤੇ ਕਿੰਨਾ ਕੁ ਭਾਰੀ ਜਾਂ ਹਲਕਾ ਮੀਂਹ ਹੋਵੇਗਾ। ਸੋ ਇਸ ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਆਪਣਾ ਚੈਨਲ YouTube Farmer ਇਸ ਨੂੰ ਸਬਸਕ੍ਰਾਈਬ ਵੀ ਕਰਿਓ। ਹਾਂਜੀ, ਜੇ ਆਪਾਂ ਸੈਟਲਾਈਟ ਮੈਪ ਤੇ ਨਿਗਾਹ ਮਾਰੀਏ ਤਾਂ ਇਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਪੰਜਾਬ ਦੇ ਉੱਤੋਂ ਤਕਰੀਬਨ ਬੱਦਲ ਸਾਫ਼ ਹਨ ਤੇ ਸਾਰਾ ਏਰੀਆ ਜੋ ਕਿ ਉੱਤਰ ਪੱਛਮੀ ਭਾਰਤ ਦਾ ਏਰੀਆ ਤਕਰੀਬਨ ਸਾਫ਼ ਹੈ ਅਤੇ ਅੱਜ 12 ਫਰਵਰੀ ਇਹ ਸਾਫ਼ ਹੀ ਰਹੇਗਾ। ਅਤੇ 13 ਫਰਵਰੀ ਨੂੰ ਇੱਕ ਵੈਸਟਰਨ ਡਿਸਟਰਬੈਂਸ ਇੱਥੇ ਬਣੇਗਾ ਜੋ ਕਿ ਛੋਟੀ ਗਤੀ ਦਾ ਹੋਵੇਗਾ ਅਤੇ ਉਹ ਬੜੀ ਤੇਜ਼ੀ ਨਾਲ ਇਸ ਤਰ੍ਹਾਂ ਅੱਗੇ ਪੂਰਬੀ ਦਿਸ਼ਾ ਵੱਲ ਲੰਘ ਜਾਵੇਗਾ ਅਤੇ ਜਿਸ ਦੇ ਨਤੀਜੇ ਵਜੋਂ ਕੱਲ੍ਹ 13 ਮਾਰਚ ਨੂੰ ਆਪਣੇ ਤਕਰੀਬਨ ਸਵੇਰ ਤੋਂ ਹੀ ਪੰਜਾਬ ਦੇ ਟੁੱਟਵੇਂ ਭਾਗਾਂ ਵਿੱਚ ਬੱਦਲਵਾਈ ਬਣਨੀ ਸ਼ੁਰੂ ਹੋ ਜਾਵੇਗੀ ਅਤੇ ਬਾਕੀ ਰਹਿੰਦੇ ਇਲਾਕਿਆਂ ਵਿੱਚ ਤਕਰੀਬਨ ਦੁਪਹਿਰ ਬਾਅਦ ਤੱਕ ਸਾਰੇ ਪੰਜਾਬ ਉੱਤੇ ਬੱਦਲ ਆ ਜਾਣਗੇ। ਅਤੇ ਇਸ ਬੱਦਲ ਦੇ ਕਾਰਨ 13 ਮਾਰਚ ਨੂੰ ਸ਼ਾਮ ਤੋਂ ਲੈ ਕੇ 14 ਮਾਰਚ ਸਵੇਰ ਤੱਕ ਬਰਸਾਤੀ ਕਾਰਵਾਈ ਹੋਣ ਦੀ ਉਮੀਦ ਹੈ। ਇਹ ਜੋ ਬਰਸਾਤ ਦੀ ਹੋਣ ਦੀ ਉਮੀਦ ਹੈ, ਇਹ ਆਪਣੇ ਇਹਨਾਂ ਏਰੀਆ ਵਿੱਚ ਹੈ ਜ਼ਿਆਦਾਤਰ, ਜਿਸ ਵਿੱਚ ਪੂਰਾ ਪੰਜਾਬ ਆ ਜਾਂਦਾ ਹੈ, ਰਾਜਸਥਾਨ ਦਾ ਉੱਤਰੀ ਭਾਗ, ਹਰਿਆਣਾ, ਦਿੱਲੀ ਅਤੇ ਹਿਮਾਚਲ ਦੇ ਇਲਾਕੇ ਆ ਜਾਂਦੇ ਹਨ ਅਤੇ ਪਹਾੜੀ ਇਲਾਕਿਆਂ ਵਿੱਚ ਬਰਫ਼ਬਾਰੀ ਵੀ ਹੋਣ ਦੀ ਉਮੀਦ ਹੈ। ਅਤੇ ਜਿਸ ਤੋਂ ਬਾਅਦ ਉੱਤਰੀ ਹਵਾਵਾਂ ਜ਼ੋਰ ਫੜਨਗੀਆਂ, ਜਿਸ ਕਾਰਨ ਪਾਰੇ ਵਿੱਚ ਗਿਰਾਵਟ ਵੀ ਆਵੇਗੀ, ਪਰ ਇਹ ਪਾਰੇ ਦੀ ਗਿਰਾਵਟ ਮਾਮੂਲੀ ਹੋਵੇਗੀ ਕਿਉਂਕਿ ਹੁਣ ਅੱਧ ਮਾਰਚ ਦਾ ਸਮਾਂ ਆ ਗਿਆ ਹੈ। ਸੋ ਸੰਖੇਪ ਵਿੱਚ ਇਹੀ ਜਾਣਕਾਰੀ ਹੈ ਕਿ 13 ਮਾਰਚ ਨੂੰ ਪੰਜਾਬ ਵਿੱਚ ਸ਼ਾਮ ਤੋਂ ਤਕਰੀਬਨ 8-9 ਵਜੇ ਤੋਂ ਲੈ ਕੇ ਸਵੇਰ 14 ਮਾਰਚ ਸਵੇਰ ਤੱਕ ਬੱਦਲਵਾਈ ਰਹੇਗੀ ਅਤੇ ਜਿਸ ਕਾਰਨ ਪੰਜਾਬ ਦੇ ਬਹੁਤੇ ਭਾਗਾਂ ਵਿੱਚ ਹਲਕੀ ਤੋਂ ਦਰਮਿਆਨੀ ਵਰਖਾ ਹੋਵੇਗੀ। ਇਹ ਵਰਖਾ ਜ਼ਿਆਦਾਤਰ ਛਰਾਟਿਆਂ ਦੇ ਰੂਪ ਵਿੱਚ ਹੋਵੇਗੀ ਜੋ ਕਿ ਤੇਜ਼ ਹਵਾਵਾਂ ਨਾਲ ਆ ਸਕਦੀ ਹੈ। ਇਹ ਕੋਈ ਜ਼ਿਆਦਾ ਭਾਰੀ ਬਾਰਿਸ਼ ਨਹੀਂ ਹੈ ਜੋ ਕਿ ਇੱਕਦਮ ਟਿਕ ਕੇ ਪਵੇਗੀ, ਇਹ ਹਲਕੀ ਬੂੰਦਾਬਾਂਦੀ ਹੋਵੇਗੀ। ਕਈ ਇਲਾਕਿਆਂ ਉੱਤੇ ਲਗਾਤਾਰ 1-2 ਘੰਟੇ ਬੂੰਦਾਬਾਂਦੀ ਹੋ ਸਕਦੀ ਹੈ।